ਪਹਿਲੀ ਵਾਰ ਹੋ ਰਿਹਾ ਹੈ ਹਿਸਟਰੀ ਚ ਪੰਜਾਬ ਦੇ ਚ ਇਸ ਵਕਤ ਪੰਜਾਬ ਦੇ ਵਿੱਚ 6 ਕੁੜੀਆਂ ਐਸਐਸਪੀ ਨੇ 8 ਕੁੜੀਆਂ ਡੀਸੀ ਲੱਗੀਆਂ ਹੋਈਆਂ ਨੇ ਪੰਜਾਬ ਚ ਤੁਹਾਡੀ ਡੀਸੀ ਵੀ ਉਹਨਾਂ ਦੇ ਵਿੱਚ ਹੈ ਸੋਖ ਕੀ ਕਿਹੜਾ ਕੰਮ ਹੈ ਜਿਹੜਾ ਨਹੀਂ ਕਰ ਸਕਦੇ ਸਾਡੀਆਂ ਭੈਣਾਂ ਅਸੀਂ ਰਖੜੀਆਂ ਤਾਂ ਬਣਾ ਲੈਨੇ ਆ ਪਰ ਅਸੀਂ ਫਰਜ਼ ਵੀ ਨਿਭਾਈਏ ਅਸੀਂ ਧੀਆਂ ਨੂੰ ਪੜਾਈਏ ਕੱਲਾ ਜੰਮ ਕੇ ਕੋਈ ਸਾਨ ਨਹੀਂ ਕੀਤਾ ਕਿ ਮੈਂ ਧੀ ਐ ਭੁੱਖ ਦੇ ਵਿੱਚ ਮਾਰੀ ਨਹੀਂ ਮੈਂ ਕੋਈ ਸਾਨ ਕਰਤਾ ਸਮਾਜ ਤੇ ਉਹਨੂੰ ਪੜਨ ਦਾ ਮੌਕਾ ਵੀ ਦਿਓ ਫਿਰ ਫਿਰ ਪੜ ਕੇ ਉਹਨੂੰ ਉੱਡਣ ਦਾ ਮੌਕਾ ਵੀ ਦਿਓ ਕਿਉਂ ਨੌਕਰੀਆਂ ਵੱਡੀਆਂ ਵੱਡੀਆਂ ਜੁਆਇਨ ਕਰੇ ਤੇ ਵੱਡੇ ਵੱਡੇ ਆਉਦਿਆਂ ਤੇ ਸਾਡੀਆਂ ਧੀਆਂ ਜਿਹੜੀਆਂ ਨੇ ਉਹ ਬੈਠਣ ਸਲੂਟ ਸਾਡੀਆਂ ਧੀਆਂ ਭੈਣਾਂ ਨੂੰ ਵੀ ਵੱਜਣ ਕਿਉਂ ਨਹੀਂ ਬਸ ਸਕਦੇ ਜੀ ਪੜਾਈ ਚ ਅੱਗੇ ਨੇ ਹਰ ਹਰ ਰਿਜ਼ਲਟ ਦੇ ਵਿੱਚ ਦੇਖ ਲਿਓ 8ਵੀਂ ਚੋਂ ਕੁੜੀਆਂ ਨੇ ਬਾਜ਼ੀ ਮਾਰੀ 10ਵੀਂ ਚੋਂ ਕੁੜੀਆਂ ਫੇਰ ਅੱਗੇ 12ਵੀਂ ਚੋਂ ਕੁੜੀਆਂ ਫਰਸਟ ਸੋ ਕਿਹੜੇ ਕਿਹੜੇ ਫੀਲਡ ਹੈ ਜਿਹੱਚ ਫਰਸਟ ਨਹੀਂ ਆਉਂਦੀਆਂ ਤੇ ਇੱਕ ਮੈਂ ਹੋਰ ਕੁਝ ਖ਼ਬਰیں ਦੱਸਣ ਲੱਗਿਆ ਆਉਣ ਵਾਲੇ ਦਿਨਾਂ ਚ ਇੱਕ ਕਾਨੂੰਨ ਥੋੜਾ ਜਿਹਾ ਬਦਲਣਾ ਪਊਗਾ ਕਿਉਂਕਿ ਪਤਾ ਕੀ ਇਹਨਾਂ ਨੇ ਤਾਂ ਦੇਖਿਆ ਹੀ ਨਹੀਂ ਨਾ ਪਹਿਲਾਂ ਕਿਸੇ ਨੇ ਅਲਮਾਰੀਆਂ ਚ ਪਈਆਂ ਫੈਲਾ ਮਿੱਟੀ ਜੰਮ ਪਈ ਉਹ ਤਾਂ ਉਹਦੇ ਤੇ ਬਸ ਆਓ ਰਿਜੈਕਟ ਕਰੋ ਜਾਓ ਕਿਸੇ ਨੇ ਸੋਚਿਆ ਨਹੀਂ ਵੀ ਇਹਨੂੰ ਬਦਲ ਵੀ ਸਕਦੇ ਆ ਮੇਰੇ ਕੋਲੇ ਕੁਝ ਭੈਣਾ ਆਈਆਂ ਮੈਂ ਕਿਸੇ ਫੰਕਸ਼ਨ ਤੇ ਸੀਗਾ ਡੇਰਾ ਬਸ ਸੀ ਇਹ ਹੋ ਗਈ 3 ਕੁ ਮਹੀਨਿਆਂ ਦੀ ਗੱਲ ਆ ਕਿ ਉਹ ਮੇਨਾ ਰੋਣ ਲੱਗ ਗਈਆਂ ਮੈਂ ਕਿਹਾ ਦੱਸੋ ਬੇਟਾ ਕੋਈ ਗੱਲ ਨਹੀਂ ਭੈਣੇ ਦੱਸੋ ਆਰਾਮ ਨਾਲ ਉਹ ਕਹਿੰਦੀ ਜੇ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਪੇਪਰ ਦਿੱਤਾ ਸੀ ਅੱਛਾ ਜੀ ਕਿੰਨੀ ਫੈਰ ਬਗੀਰ ਦਾ ਸਾਡਾ ਪੇਪਰ ਕਲੀਅਰ ਹੋ ਗਿਆ ਪਾਸ ਹੋ ਗਿਆ ਸੀ ਸਾਂਛੇ ਜੀ ਕਿੰਨੇ ਪਰ ਨੌਕਰੀ ਨਹੀਂ ਮਿਲੀ ਮੈਂ ਕਿਉਂ ਕਿੰਨੇ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਉਹਦੇ ਵਾਸਤੇ ਉਹਦੇ ਚ ਕਿੰਨੇ ਅਸੀਂ ਫੇਲ ਹੋ ਗਏ ਆ ਮੈਂ ਕਿਉਂ ਫੇਲ ਹੋ ਗਿਆ ਕਿੰਨੇ ਪਤਾ ਨਹੀਂ ਕੋਈ ਪੁਰਾਣੇ ਰੂਲ ਬਣਾਏ ਹੋਏ ਨੇ 60 ਕਿਲੋ ਦੀ ਬੋਰੀ ਮੁੰਡੇ ਨੇ ਚੱਕ ਕੇ ਦਿਖਾਉਣੀ ਆ ਉੱਤੇ 60 ਕਿਲੋ ਇਹਦੀ ਕੁੜੀ ਨੇ ਚੱਕ ਕੇ ਦਿਖਾਉਣੀ ਆ ਬੋਰੀ ਮੈਂ ਕਹਿੰਦਾ ਤੱਕ ਨਹੀਂ ਕਿਹੜਾ ਕਾਨੂੰਨ ਹੋ ਗਿਆ ਵੀ 60 ਕਿਲੋ ਦੀ ਬੋਰੀ ਮੁੰਡਾ ਚੱਕੂ ਉਹੀ 60 ਕਿਲੋ ਦੀ ਬੋਰੀ ਕੁੜੀ ਚੱਕ ਕੇ ਦਿਖਾਓ 올림픽 ਦੇ ਰਿਕਾਰਡ ਅਲੱਗ-ਅਲੱਗ ਨੇ 100 ਮੀਟਰ ਦੇ 100 ਮੀਟਰ ਦੇ ਕੁੜੀਆਂ ਦੇ ਅਲੱਗ ਰਿਕਾਰਡ ਨੇ ਮੁੰਡਿਆਂ ਦੇ ਅਲੱਗ ਰਿਕਾਰਡ ਨੇ ਬੀਐਸਐਫ ਦੇ ਵਿੱਚ ਭਰਤੀ ਦੇ ਜਿਹੜੇ ਨੇ ਨਿਯਮ ਨੇ ਉਹ ਕੁੜੀਆਂ ਲਈ ਹੋਰ ਨੇ ਮੁੰਡਿਆਂ ਲਈ ਹੋਰ ਨੇ ਤੇ ਮੈਂ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਮੈਨੂੰ ਮੌਕਾ ਦਿਓ ਥੋੜਾ ਜਿਹਾ ਫਿਰ ਮੈਂ ਫਾਇਰ ਸਰਵਿਸ ਵਾਲੇ ਬੁਲਾਏ ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿਤਾ ਵੀ ਵੀ ਉਹ ਕੁੜੀ ਜਿਹੜੀ ਐ ਫਾਇਰ ਬਗੇਟ ਜੇ ਰੱਖ ਲਈ ਤੇ ਉੱਥੇ ਅੱਗੇ ਜੇ ਅੱਗ ਲੱਗੀ ਰੱਬ ਨਾ ਕਰੇ ਕਿਸੇ ਘਰ ਚ ਜਾਂ ਕਿਸੇ ਮੰਜ਼ਲ ਤੇ ਤੇ ਜੇ 60 ਕਿਲੋ ਦਾ ਉੱਥੇ ਕੋਈ ਬੰਦਾ ਹੈ ਤਾਂ ਉਹਨੂੰ ਜਿਹੜਾ ਉਹ ਕੁੜੀ ਚੱਕ ਕੇ ਥੱਲੇ ਲਾ ਸਕਦੀ ਐ ਜੇ 65 ਕਿਲੋ ਦਾ ਫਿਰ ਲਾ ਨਹੀਂ ਸਕਦੀ ਮੈਂ ਕਹਿੰਦਾ ਜੇ 80 ਕਿਲੋ ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਲਾ ਸਕਦਾ ਉਹਨੂੰ ਨਾਲੇ ਉਹ ਤਾਂ ਜਾਣਗੇ ਵੀ ਇਕੱਠੇ ਨਾਲ ਮੁੰਡੇ ਵੀ ਤਾਂ ਜਾਣਗੇ ਤੇ ਨਾਲੇ ਤੁਸੀਂ ਕੀਨੇ ਕਾਨੂੰਨ ਬਣਾਤਾ ਇਹ ਕਿ 60 ਕਿਲੋ ਦੇ ਹੋਊਗਾ ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਆਉਂਦਾ ਮੈਂ ਕਹਿੰਦਾ ਬਦਲੋ ਇਹਨੂੰ ਆਉਣ ਵਾਲੀ ਕੈਬਿਨੇਟ ਦੇ ਵਿੱਚ ਬਦਲਾਂਗੇ 2 3 4 ਸਤੰਬਰ ਦੇ ਨੇੜੇ ਤੇੜੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆਊਗਾ ਉਹ ਚ ਕਾਨੂੰਨ ਕੁੜੀਆਂ ਵਾਸਤੇ ਜਿਹੜੇ ਜਿਹੜਾ ਕਾਨੂੰਨ ਹੈ ਉਹ ਜਿਹੜਾ ਫਿਜ਼ੀਕਲ ਟੈਸਟ ਦਾ ਉਹ ਉਹ ਜਿਹੜੇ ਨਿਯਮ ਨੇ ਉਹ ਨਰਮ ਕਰਾਂਗੇ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਕਰੋਗੇ